खन्ना में इन दिनों आवारा पशुओं ने बहुत आतंक मचा रखा है। ताज़ा मामला खन्ना से किन्ने नाल लगते गांव लिबड़ा से देखने को मिला है, जहां घर के बाहर बैठी बुजुर्ग महिला को एक सांड ने पटक पटक कर मारने की कोशिश की। सांड ने महिला पर कई बार हमला किया, लेकिन गनीमत रही कि हमले में महिला की जान बच गई। महिला को कई जगह चोट आई, जिसका इलाज चल रहा है। पूरी घटना सीसीटीवी कैमरे में कैद हो गई। सांड के हमले में घायल हुई महिला ने बताया कि वह रोजाना की तरह अपने घर के बाहर बैठी थी। इतने में उसने देखा कि एक सांड ने बच्चे पर हमला कर दिया। जब उसने बच्चे को बचाने की कोशिश की तो सांड ने उस पर हमला कर दिया। उसने अपना बचाव करने के लिए बहुत कोशिश की, लेकिन सांड बार बार उस पर हमला करता रहा। इतने में वहां से गुजर रहे कार सवारों ने उसकी जान बचाई। महिला के रिश्तेदारों ने बताया कि लिबड़ा में आवारा सांडों की समस्या बहुत ज़्यादा गंभीर हो गई है। इन दिनों कई सांड बच्चों के अलावा बड़ों को भी नुकसान पहुंचा रहे हैं, जहां तक कि घरों के बाहर खड़े वाहनों को भी तोड़फोड़ कर रहे हैं। उन्होंने कहा कि प्रशासन को आवारा पशुओं से जल्द से जल्द राहत दिलानी चाहिए। अगर इन पर ध्यान नहीं दिया तो भविष्य में बड़ा नुकसान हो सकता है।
ਮੇਰਾ ਨਾਮ ਸਰਦਾਰਾ ਜੀ।
ਅੱਛਾ, ਕੀ ਹਾਦਸਾ ਹੋਇਆ?
ਮੈਂ ਤਾਂ ਅੱਗੇ ਹੀ ਬੈਠੀ ਹੁੰਦੀ ਕਈ ਸਾਲ ਹੋ ਗਏ ਮੈਨੂੰ, ਉਹਦਾ 6 ਵਜੇ ਜਾ ਕੇ ਬੈਠ ਜਾਂਦੇ ਹਾਂ ਵੀ ਚੱਲ ਮਿਲ ਗਿਲ ਲੈਂਦਾ ਅਗਲਾ। ਉੱਧਰੋਂ ਇਹ ਬੱਚੀ ਆਉਂਦੀ ਕੂੜਾ ਢੀਕ ਭਈਆਂ ਦੀ, ਉਹਨੂੰ ਮੈਂ ਬਚਾਉਣ ਲੱਗ ਗਈ। ਉਹਨੂੰ ਬਚਾਉਂਦੇ ਮੈਂ ਕਿਹਾ ਵੀ ਚੱਲ ਇਹਦੇ ਮਾਰਿਆ ਵਿਚਾਰੇ ਦੇ, ਉਹ ਮੇਰੇ ਕੰਨੀ ਹੋ ਗਿਆ। ਮੈਂ ਉਹਨੂੰ ਬਹੁਤ ਰੋਕਿਆ ਵੀ ਆਪਣੇ ਹੱਥ ਨਾਲ, ਜਿਹੜੀ ਰੋਕਿਆ ਨਾ, ਫਿਰ ਮੈਂ ਜ਼ੋਰ ਨਾਲ ਉਹਨੂੰ, ਮੈਂ ਬੈਠੀ ਸੀ ਕੁਰਸੀ 'ਤੇ ਐਸੇ ਲੋਟੇ, ਮੈਂ ਉਹਨੂੰ ਧੱਕਾ ਦੇ ਕੇ ਪਰੇ ਨੂੰ ਮਾਰਿਆ। ਫਿਰ ਮੈਂ ਉੱਠ ਕੇ ਜਾ ਖੜ੍ਹੀ ਹੋ ਗਈ, ਉਹਨੇ ਮਗਰੋਂ ਆ ਕੇ ਫਿਰ ਲੱਗ ਗਿਆ ਟੱਕਰਾਂ ਮਾਰਨ, ਫਿਰ ਨਹੀਂ ਉਹ ਹਟਿਆ। ਫਿਰ ਉਹ ਮੁੰਡੇ ਆ ਗਏ ਵਿਚਾਰੇ ਗੱਡੀ ਵਾਲੇ।
ਕਿੰਨੇ ਕੁ ਸੱਟ ਲੱਗੀ?
ਸੱਟਾਂ ਮੇਰੇ ਆਹ ਥਾਂ ਬਹੁਤ ਮਾਰਿਆ, ਇੱਥੇ ਵੀ ਹੈ, ਆਹ ਥਾਂ ਵੀ ਹੈ, ਆਹ ਵੀ ਮੇਰੇ ਲੱਗੀ ਆ, ਤਾਂ ਹੁਣ ਠੀਕ ਆ, ਬਹੁਤ ਫਰਕ ਹੈ। ਅੱਛਾ, 6 ਦਿਨ ਹੋ ਗਿਆ, 7 ਦਿਨ, ਆਹ ਤਾਂ ਮੇਰਾ ਸਾਰੇ ਹੋ ਗਏ।
ਅਵਾਰਾ ਪਸ਼ੂਆਂ ਕਰਕੇ ਹੈਗਾ, ਅਵਾਰਾ ਸਾਨ੍ਹ ਫਿਰ ਰਿਹਾ। ਉਹ ਹੁਣ ਦਾ ਨਹੀਂ ਹੈ, ਕਾਫੀ ਟਾਈਮ ਦਾ ਫਿਰ ਰਿਹਾ ਉਹ। ਹੁਣ ਤਾਂ ਉਹਨੇ ਇੰਨਾ ਕੁ ਆਤੰਕ ਮਚਾਇਆ ਹੋਇਆ ਕਿ ਬੱਚਿਆਂ ਦਾ, ਸਿਆਣੇ ਬਜ਼ੁਰਗਾਂ ਦਾ ਜਾਂ ਆਮ ਬੰਦਿਆਂ ਦਾ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੋਇਆ ਪਿਆ। ਸਕੂਲ ਵਾਲੇ ਬੱਚੇ ਆਉਂਦੇ ਆ ਸੁਬਾਹ, ਉਹ ਇੱਕ ਪਾਸੇ ਇਕੱਠੇ ਹੁੰਦੇ, ਜਿੰਨਾ ਟਾਈਮ ਇਹ ਪਰੇ ਹਟਦਾ ਨਹੀਂ ਉਨਾ ਟਾਈਮ ਬੱਚੇ ਵੀ ਨਹੀਂ ਨਿਕਲ ਸਕਦੇ ਉੱਥੇ ਦੀ। ਔਰ ਕੋਈ ਵੈਸੇ ਕੋਈ ਸਿਆਣਾ ਬੰਦਾ ਤੁਰਿਆ ਵੀ ਜਾਂਦਾ ਤਾਂ ਬੇਫਾਲਤੂ ਟੱਕਰ ਇਹਨੇ ਮਾਰ ਕੇ। ਹੁਣ ਉਹ ਤਾਂ ਮਾਤਾ ਜੀ ਦੇ ਕੋਲ ਸ਼ੁਕਰ ਕਰੋ ਟਾਈਮ 'ਤੇ ਸਾਰੇ ਆ ਗਏ, ਕਾਰ ਵਾਲੇ ਵੀ ਸਾਹਮਣੇ ਆ ਗਏ। ਅਗਰ ਕੋਈ ਨਾ ਨੇੜੇ ਹੁੰਦਾ ਜਾਂ ਥੋੜ੍ਹੇ ਜਿਹੇ ਫਾਸਲੇ ਨਾਲ ਹੁੰਦਾ, ਉਹਨੇ ਛੱਡਣਾ ਥੋੜ੍ਹੀ ਸੀ, ਉਹਨੇ ਆਪਣੇ ਵੱਲੋਂ ਤਾਂ ਕਸਰ ਪੂਰੀ ਕਰਨੀ ਸੀ। ਹੁਣ ਤਾਂ ਇੰਨੀ ਕੁ ਉਹਨੇ ਹੱਦ ਕਰਤੀ ਕਿ ਅਗਰ ਕੋਈ ਮਸ਼ੀਨਰੀ ਵੀ ਰਸਤੇ 'ਚ ਖੜ੍ਹੀ ਹੈ, ਰਸਤੇ 'ਚ ਕੀ ਅਗਰ ਸਾਈਡ 'ਤੇ ਵੀ ਖੜ੍ਹੀ ਹੈ, ਤੁਸੀਂ ਵੀਡੀਓ 'ਚ ਦੇਖੋਗੇ, ਅਗਰ ਸਾਈਡਾਂ 'ਤੇ ਵੀ ਖੜ੍ਹਾ ਤਾਂ ਉੱਥੇ ਵੀ ਟੱਕਰਾਂ ਮਾਰ ਮਾਰ ਉਹਨੂੰ ਤੋੜ ਦਿੰਦਾ ਹੈ। ਹਾਲਾਂਕਿ ਚਲੋ ਇਨਸਾਨ ਤੋਂ ਡਰ ਗਿਆ, ਪਰ ਮਸ਼ੀਨਰੀਆਂ ਦਾ ਵੀ ਕੀ ਕਸੂਰ ਹੈਗਾ? ਤੁਸੀਂ ਦੇਖੋ ਤਾਂ ਸੀ ਵੀ ਉਹਦੇ ਦਿਮਾਗ 'ਤੇ ਕਿੱਦਾਂ ਦਾ ਫਤੂਰ ਚੜ੍ਹਿਆ ਹੋਇਆ ਜਾਂ ਕੈਸਾ ਗੁੱਸਾ ਉਹਦੇ ਵਿੱਚ, ਇਹ ਸਮਝ ਤੋਂ ਬਾਹਰ ਹੈ।
ਤੇ ਕਿੰਨੇ ਕੁ ਨੁਕਸਾਨ ਕਰ ਚੁੱਕਿਆ ਹੁਣ ਪਿੰਡ 'ਚ?
ਨੁਕਸਾਨ ਤਾਂ ਦੇਖੋ ਮਸ਼ੀਨਰੀ ਦਾ, ਚਲੋ ਮਸ਼ੀਨਰੀ ਤਾਂ ਫਿਰ ਵੀ ਠੀਕ ਹੋ ਜਾਂਦੀ ਆ, ਪਰ ਗੱਲ ਇਹ ਆ ਵੀ ਜਿਹੜੇ ਵਿਚਾਰੇ ਨੁਕਸਾਨੇ ਗਏ ਇਨਸਾਨ, ਔਰ ਕਈ ਕਈ ਬੰਦਿਆਂ ਨੂੰ ਇਹ ਫੱਟੜ ਕਰ ਚੁੱਕਿਆ ਹੈ ਇਦਾਂ ਦੇ ਹਾਲਾਤ ਦੇ ਵਿੱਚ।
ਕੀ ਹਾਲਾਤ ਕੀ ਨੇ, ਜਿਵੇਂ ਆਮ ਲੋਕ ਲੰਘਦੇ ਨੇ ਜਾਂ ਸਕੂਲ ਦੇ ਬੱਚੇ ਹੋਗੇ, ਕਿੰਨਾ ਕੁ ਮੁਸ਼ਕਿਲ ਹੈ?
ਹਾਲਾਤ ਤਾਂ ਹੁਣ ਤਾਂ ਇਹ ਨਜ਼ਰ ਆਉਣ ਲੱਗੇ ਜਿਸ ਤਰ੍ਹਾਂ ਕੋਈ ਚੱਲਦੀ ਫਿਰਦੀ ਮੌਤ ਨਹੀਂ ਆਉਂਦੀ ਹੁੰਦੀ ਕਿ ਰੋਡ ਦੇ ਉੱਤੇ ਫਿਰਦੀ ਆ ਵੀ ਮੌਤ ਆਪਣੀ। ਤੇ ਉਸ ਸ਼ਾਮ ਦੇ ਟਾਈਮ ਇਹਨੇ ਜਦੋਂ ਮੂੰਹ ਹਨੇਰਾ ਜਿਹਾ ਹੋਣਾ, ਰੋਡ ਦੇ ਜਾ ਕੇ ਗੱਭੇ ਸੈਂਟਰ 'ਚ ਬੈਠ ਜਾਣਾ। ਉੱਥੇ ਇਦਾਂ ਦੇ ਹਾਲਾਤ ਹੁੰਦੇ, ਕਈ ਵਾਰ ਕੋਈ ਅਣਜਾਣ ਦੇ ਵਿੱਚ ਕਾਰ ਵਾਲਾ ਕੋਈ ਫਾਸਟ ਆਵੇ ਤਾਂ ਉਹਨਾਂ ਨੂੰ ਫਿਰ ਦਿੱਕਤ ਪਰੇਸ਼ਾਨ ਆ ਸਕਦੀ ਕਿ ਬੜੇ ਹਾਦਸੇ ਹੋਣੋਂ ਹਜੇ ਵੀ ਰੁਕ ਰਹੇ ਨੇ ਅਗਰ ਇਹਨੇ ਨਾ ਕੋਈ ਇਹਦੀ ਹੱਲ ਹੋਇਆ ਕਰੇ।
ਸਕੂਲ ਦੇ ਬੱਚਿਆਂ 'ਚ ਕਿੰਨਾ ਕੁ ਦਿੱਕਤ ਆਉਂਦੀ ਹੈ?
ਸਕੂਲ ਦੇ ਬੱਚਿਆਂ ਦੇ ਵਿੱਚ ਹੁਣ ਬੱਚਿਆਂ ਨੇ ਜਾਣਾ ਸਕੂਲ ਦੇ ਵਿੱਚ, ਅਸੀਂ ਦੁਪਹਿਰ ਨੂੰ ਵੀ ਦੇਖਦੇ ਹਾਂ ਛੁੱਟੀ ਦੇ ਟਾਈਮ ਕਿ ਬੱਚੇ ਇਹਨੂੰ ਜਦੋਂ ਇਹ ਰੋਡ ਤੇ ਹੁੰਦਾ ਤਾਂ ਇਹਨੂੰ ਦੇਖ ਕੇ ਸਾਈਡ ਤੇ ਹੋ ਕੇ ਖੜ੍ਹਨੇ ਸ਼ੁਰੂ ਹੋ ਜਾਂਦੇ ਨੇ ਕਿ ਬੱਚੇ ਵੀ ਡਰਨ ਲੱਗ ਗਏ ਹੁਣ ਤਾਂ, ਕਿਉਂਕਿ ਹਾਲਾਤ ਹੀ ਇਹਨੇ ਇੱਦਾਂ ਦੇ ਪੇਸ਼ ਕਰਤੇ ਨੇ ਕਿ ਬੱਚੇ ਵੀ ਸਾਈਡ ਤੇ ਹੋ ਜਾਂਦੇ ਨੇ, ਦੇਖ ਕੇ ਲੰਘਾਉਣੇ ਪੈਂਦੇ ਨੇ ਉਹ ਵੀ ਲੰਘ ਜਾਓ ਹੁਣ ਕੋਈ ਗੱਲ ਨਹੀਂ।